ਅਰੁਣਾ ਚੌਧਰੀ ਜਿੰਦਾਬਾਦ। ਹੀਰਾ ਲਾਲ ਜਿੰਦਾਬਾਦ। ਦਲਵੀਰ ਚੰਦ ਸਰਪੰਚ
ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਅਸ਼ੋਕ ਚੌਧਰੀ ਜਿੰਦਾਬਾਦ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ, ਉਹਨਾਂ ਦਾ ਬਿਗਲ ਵੱਜ ਚੁੱਕਾ ਹੈ। ਬਹੁਤ ਦਿਨ ਘੱਟ ਮਿਲੇ ਨੇ। ਦਿਨ ਘੱਟ ਮਿਲਣ ਦੇ ਬਾਵਜੂਦ ਜਿਹੜੇ ਉਮੀਦਵਾਰ ਨੇ, ਉਹਨਾਂ 'ਚ ਬੜਾ ਉਤਸ਼ਾਹ ਪਾਇਆ ਜਾ ਰਿਹਾ। ਹਰ ਬੰਦਾ ਆਪਣੀ ਆਪਣੀ ਪਾਰਟੀ ਵੱਲੋਂ ਚੋਣ ਲੜ ਰਿਹਾ, ਲੇਕਿਨ ਘਰ ਘਰ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ। ਲਗਭਗ ਦਿਨ ਚਾਰ ਵਿੱਚ ਬਚੇ ਨੇ। ਉਹਦੇ ਬਾਅਦ ਦੇ ਵਿੱਚ ਜਿਹੜੀ ਉਹ ਚੋਣ ਮੁਹਿੰਮ ਜਿਹੜੀ ਹੈ, ਜੇ ਤੁਹਾਨੂੰ ਪਤਾ 14 ਤਰੀਕ ਜਿਹੜੀ ਵੋਟਾਂ ਪੈਣਗੀਆਂ, 17 ਨੂੰ ਇਹਦੇ ਨਤੀਜੇ ਆਉਣਗੇ। ਹਰ ਪਾਰਟੀ ਵਿੱਚ ਬੜਾ ਜੋਸ਼ ਪਾਇਆ ਜਾ ਰਿਹਾ। ਦੇਖਣਾ ਇਹ ਹੈ ਕਿ ਜਿਹੜਾ ਆਉਣ ਵਾਲਾ ਦਿਨ 17 ਤਰੀਕ ਹੈ, ਕਿਹੜਾ ਬੰਦਾ ਜਿਹੜੀ ਆਪਣੀ ਬਾਜੀ ਮਾਰਦਾ। ਅਸੀਂ ਅੱਜ ਪਹੁੰਚੇ ਹਾਂ ਤਾਲਪੁਰ ਦੇ ਜਿਹੜੇ ਜ਼ੋਨ ਹੈ ਪੱਖੋਵਾਲ ਤੋਂ, ਸਾਡੇ ਸ੍ਰੀ ਹੀਰਾ ਲਾਲ ਜੀ ਦੀ ਧਰਮ ਪਤਨੀ ਸ਼੍ਰੀਮਤੀ ਆਸ਼ਾ ਰਾਣੀ ਜੀ, ਜੋ ਕਿ ਪਹਿਲਾਂ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਵਾਈਸ ਚੇਅਰਮੈਨ ਰਹਿ ਚੁੱਕੇ ਨੇ। ਬੜੀ ਇੱਕ ਵਧੀਆ ਫੈਮਿਲੀ ਹੈ, ਬਹੁਤ ਵਧੀਆ ਪਰਿਵਾਰ ਹੈ, ਜਿਹੜਾ ਕਿ ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਜੁੜਿਆ ਹੋਇਆ ਹੈ। ਬੜੇ ਪੁਰਾਣੇ ਵਰਕਰ ਨੇ ਕਾਂਗਰਸ ਪਾਰਟੀ ਦੇ। ਇਸ ਵਾਰ ਫਿਰ ਮੈਡਮ ਅਰੁਣਾ ਚੌਧਰੀ, ਜੋ ਕਿ ਸਾਬਕਾ ਮੰਤਰੀ ਔਰ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਸ਼੍ਰੀਮਤੀ ਆਸ਼ਾ ਰਾਣੀ ਜਿਹੜੀ ਹੈ, ਉਹ ਉਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ। ਉਹਨਾਂ ਕੋਲ ਜਾਣਦੇ ਆ, ਉਹਨਾਂ ਦੇ ਜਿਹੜੇ ਪਤੀ ਨੇ, ਪਤੀ ਦੇਵ ਨੇ ਹੀਰਾ ਲਾਲ ਜੀ, ਉਹਨਾਂ ਕੋਲ ਜਾਣਦੇ ਆ। ਜ਼ੋਨ ਇੰਚਾਰਜ ਵੀ ਨੇ, ਉਹਨਾਂ ਕੋਲ ਬਲਾਕ ਸੰਮਤੀ ਮੈਂਬਰ ਵੀ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਦੱਸ ਦਿਓ, ਅੱਜ ਬੜਾ ਵੱਡਾ ਇੱਕ ਅਹਿਮ ਦਿਨ ਤੇ ਚੁਣਿਆ, ਜਿਹੜੀ ਕਿ ਤੁਹਾਡੀ ਧਰਮ ਪਤਨੀ ਦੁਆਰਾ ਫਿਰ ਟਿਕਟ ਦੇ ਕੇ ਨਿਵਾਜਿਆ। ਕਿੱਦਾਂ ਦਾ ਰਿਸਪੌਂਸ ਮਿਲਿਆ ਤੁਹਾਨੂੰ ਜੀ?
ਦੇਖੋ ਜੀ, ਅੱਜ ਸਵੇਰ ਤੋਂ ਅਸੀਂ ਮੀਟਿੰਗਾਂ ਕਰ ਰਹੇ ਹਾਂ, ਪਿੰਡ ਪਿੰਡ ਜਾ ਰਹੇ ਹਾਂ। ਜੀ। ਹੁਣ ਅਸੀਂ ਪਿੰਡ ਲਖਨਪਾਲ ਦੇ ਵਿੱਚ ਪਹੁੰਚੇ ਹਾਂ। ਇੱਥੇ ਸਾਹਿਬ ਸਿੰਘ ਜੀ ਆਪਣੇ ਤੇ ਮੱਸਾ ਸਿੰਘ ਜੀ ਸਾਡੇ ਜ਼ੋਨ ਇੰਚਾਰਜ ਆ ਤੇ ਨਾਲ ਹੀ ਸਾਡੇ ਸੰਮਤੀ ਮੈਂਬਰ ਆ ਜਿਹੜੇ ਇਲੈਕਸ਼ਨ ਲੜ ਰਹੇ ਆ ਜੀ। ਤੇ ਇਸ ਪਿੰਡਾਂ ਦੇ ਵਿੱਚ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਵਾ ਤੇ ਪੂਰੀ ਸ਼ਾਨ ਨਾਲ ਅਸੀਂ ਜਿੱਤਾਂਗੇ। ਪੂਰੀ ਮਤਲਬ ਵੱਧ ਤੋਂ ਵੱਧ ਜ਼ੋਰ ਲਾ ਕੇ ਆਪਾਂ ਵੋਟਾਂ ਮੰਗਾਂਗੇ। ਹਰ ਪਿੰਡ ਵਿੱਚ ਜਾ ਰਹੇ ਹਾਂ, ਕੋਈ ਪਿੰਡ ਵੀ ਅਸੀਂ ਇਦਾਂ ਦਾ ਨਹੀਂ ਮਤਲਬ ਮਿਸ ਕਰਾਂਗੇ ਜਿੱਥੇ ਨਾ ਜਾਈਏ। ਹਰ ਪਿੰਡ 'ਚ ਜਾ ਕੇ ਅਸੀਂ ਲੋਕਾਂ ਨੂੰ ਇਹ ਅਪੀਲ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਭਾਜੀ, ਤੁਸੀਂ ਬੜੀ ਵੱਡੀ ਗੱਲ ਇੱਕ ਕਹੀ ਹੈ ਕਿ ਅਸੀਂ ਜਿੱਤ ਕਰਾਂਗੇ, ਜਿੱਤ ਦਰਜ ਕਰਾਂਗੇ। ਕਿਹੜੀ ਉਪਲਬਧੀਆਂ ਗਿਣਾ ਕੇ ਤੁਸੀਂ ਆਪਣੀ ਮੈਡਮ ਅਰੁਣਾ ਚੌਧਰੀ ਦੀਆਂ ਜਿਹੜੀਆਂ ਲੋਕਾਂ ਕੋਲ ਵੋਟ ਮੰਗ ਰਹੇ ਹੋ, ਕਿਹੜੇ ਕਿਹੜੇ ਤੁਸੀਂ ਕੰਮ ਗਿਣਾ ਰਹੇ ਹੋ ਉਹਨਾਂ ਨੂੰ?
ਦੇਖੋ ਜੀ, ਪਿਛਲੀ ਵਾਰ ਅਸੀਂ ਵਾਈਸ ਚੇਅਰਮੈਨ ਸੀਗੇ, ਉਸ ਸਮੇਂ ਦੌਰਾਨ ਮੇਰੇ ਖਿਆਲ ਆ ਕੋਈ ਵੀ ਪਿੰਡਾਂ ਦੀ ਸੜਕ ਨਹੀਂ ਰਹਿਣ ਦਿੱਤੀ ਗਈ ਜੀ। ਜੀ। ਲਗਭਗ ਸਾਰੇ ਪਿੰਡਾਂ ਦੀਆਂ ਸੜਕਾਂ, ਗਲੀਆਂ, ਜੋ ਵੀ ਨਾਲੀਆਂ, ਚਲੋ ਉਹ ਮਾਈਨਰ, ਉਹ ਤਾਂ ਬਣਨੀਆਂ ਹੁੰਦੀਆਂ ਜੀ। ਜਿਹੜੀਆਂ ਸੜਕਾਂ ਕੱਚੀਆਂ ਕੋਈ ਫਿਰ ਨਹੀਂ, ਇਹ ਪਿੰਡਾਂ ਦੀਆਂ ਆਲੇ ਦੁਆਲੀਆਂ ਸਾਰੀਆਂ ਬਣੀਆਂ ਵਾ। ਉਹਦੇ ਬਾਅਦ 4 ਸਾਲ ਹੋ ਗਿਆ ਸਰਕਾਰ ਨੂੰ ਆਈ ਨੂੰ ਜੀ, ਇੱਕ ਵੀ ਕੰਮ ਨਹੀਂ ਹੋਇਆ ਜੀ, ਕੋਈ ਸੜਕ ਨਹੀਂ, ਕੋਈ ਕਿਸੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਦਿੱਤੀ ਗਈ ਜੀ। ਤੇ ਉਹਦੇ ਤੋਂ ਬਾਅਦ ਕਿਸੇ ਜਿਹੜੀ ਸੜਕਾਂ ਉਹ ਬਣੀਆਂ ਹੋਈਆਂ, ਉਹ ਤੇ ਇੱਕ ਵੱਟਾ ਵੀ ਨਹੀਂ ਪਾਇਆ ਗਿਆ। ਉਹੋ ਹੀ ਸੜਕਾਂ ਜਿਹੜੀਆਂ ਪੁਰਾਣੀਆਂ ਜੀਆਂ। ਹੁਣ ਨਵੀਂ ਸਰਕਾਰ ਫਿਰ 2027 'ਚ ਕਾਂਗਰਸ ਸਰਕਾਰ ਆਏਗੀ, ਜਿਹੜੇ ਰਹਿੰਦੇ ਕੰਮ ਆ ਉਹਦੇ ਵਿੱਚ ਕਾਫੀ ਡਿਮਾਂਡਸ ਹੈਗੀਆਂ, ਜਿੱਦਾਂ ਇੱਕ ਸਾਡੀ ਪੁਰਾਣੇ ਸ਼ਾਲੇ ਦੀ ਸੜਕ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ ਜੀ, ਸ਼ਾਲੇ ਤੋਂ ਦੀਨਾ ਨਗਰ ਵਾਇਆ ਪੰਡੋਰੀ ਮਹੰਤਾ।
ਜੀ।
ਉਹ ਸੜਕ ਦੀ ਬਹੁਤ ਮੁਸ਼ਕਲ ਆ ਰਹੀ ਆ। ਉਹ ਬਸ ਜਦੋਂ ਬਣਦੀ ਹੈ 5 ਕੁ ਸਾਲ ਕੱਢਦੀ ਆ। ਉਹ ਸਾਡੀ ਇਹੋ ਮੇਨ ਮੰਗ ਹੋਏਗੀ, ਉਹ ਮਤਲਬ ਕਹਿਣ ਦਾ ਮਤਲਬ ਸਾਡਾ ਮੇਨ ਉਹ ਹੋਏਗਾ ਟਾਰਗੇਟ ਵੀ ਇਹ ਸੜਕ ਨੂੰ ਵੱਡੀ ਤੋਂ ਵੱਡੀ ਚੌੜੀ ਕਰਕੇ, ਘੱਟੋ ਘੱਟ 44 ਫੁੱਟ ਚੌੜੀ ਕਰਕੇ, ਵਧੀਆ ਕਰਕੇ ਬਣਾਈ ਜਾਵੇ, ਜਿਹੜੇ ਲੋਕਾਂ ਦਾ ਮਤਲਬ ਕਲੇਸ਼ ਹੀ ਕੱਟਿਆ ਜਾਵੇ ਜੀ।
ਭਾਜੀ, ਦੇਖਣ ਦੇ ਵਿੱਚ ਆਇਆ ਕਿ 4 ਸਾਲ ਪਹਿਲਾਂ ਸਰਕਾਰ ਜਿਹੜੀ ਹੈ, ਝਾੜੂ ਵਾਲੀ ਸਰਕਾਰ ਜਿਹੜੀ ਹੈ, 2022 ਦੇ ਵਿੱਚ ਬੜੀ ਵੱਡੀ ਇੱਕ ਸੱਤਾ ਦੇ ਵਿੱਚ ਆਈ ਸੀ, 92 ਐਮਐਲਏ ਲੋਕਾਂ ਨੇ ਬਣਾ ਦਿੱਤੇ ਉਹਨਾਂ ਦੇ। ਲੇਕਿਨ ਕੀ ਲੱਗਦਾ ਤੁਹਾਨੂੰ ਵੀ ਜਿਹੜੇ ਉਹ ਲੋਕ, ਲੋਕਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਜਦੋਂ ਅਸੀਂ ਆਵਾਂਗੇ ਬਦਲਾਅ ਆਏਗਾ, ਤੁਹਾਨੂੰ ਲੱਗਦਾ ਕੋਈ ਬਦਲਾਅ ਆਇਆ ਇਹ 'ਚ?
ਦੇਖੋ ਜੀ, ਬਦਲਾਅ ਤਾਂ ਤੁਹਾਡੇ ਸਾਹਮਣੇ ਆ, ਅਜੇ ਤੱਕ ਤਾਂ ਕੋਈ ਬਦਲਾਅ ਵਾਲੀ ਗੱਲ ਲੱਭੀ ਨਹੀਂ ਜੀ। ਕੋਈ ਵਿਕਾਸ ਨਹੀਂ, ਬਦਲਾਅ ਤੇ ਅਸੀਂ ਵਿਕਾਸ ਨੂੰ ਕਹਿੰਦੇ ਆ ਜੀ, ਜਦੋਂ ਵਿਕਾਸ ਨਹੀਂ ਹੋਇਆ ਤਾਂ ਬਦਲਾਅ ਕਾਹਦਾ ਆਇਆ ਵਾ?
ਇੱਕ ਗਲੀ ਨਹੀਂ ਬਣੀ, ਇੱਕ ਸੜਕ ਨਹੀਂ।
ਕਿਸੇ ਪਿੰਡ ਦੇ ਵਿੱਚ ਕੋਈ ਬਦਲਾਅ ਦੱਸੋ ਤੁਸੀਂ, ਕੋਈ ਹੋਇਆ ਕੰਮ ਤੇ ਜੀ?
ਕੋਈ ਸਕੂਲ ਦਾ ਨਹੀਂ,
ਕੋਈ ਸਕੂਲ, ਉਹ ਸਕੂਲਾਂ ਨੂੰ ਰੰਗ ਕਰਕੇ ਦੁਬਾਰਾ ਕਹਿ ਦਿੱਤਾ ਇਹ ਬਦਲਾਅ ਆ ਗਿਆ।
ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੋ ਤੁਸੀਂ, ਤੁਹਾਨੂੰ ਇੱਕ ਫਿਰ ਦੁਬਾਰਾ ਪਾਰਟੀ ਨੇ ਦੇ ਕੇ ਟਿਕਟ ਤੇ ਨਵਾਜਿਆ ਹੈ। ਤੁਹਾਨੂੰ ਲੱਗਦਾ, ਤੁਹਾਨੂੰ ਕਾਫੀ ਪਿੰਡ ਪੈਂਦੇ ਆ, ਤੁਹਾਨੂੰ ਜੇ ਤੁਸੀਂ ਪਿੰਡ ਪਿੰਡ ਜਾਣਦੇ ਹੋ, ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਉੱਥੇ ਵੋਟਰਾਂ ਵੱਲੋਂ?
ਦੇਖੋ ਜੀ, ਜਿਹੜੇ ਮੈਨੂੰ 55 ਤੋਂ 60 ਪਿੰਡ ਆ ਮੇਰੇ ਜਿਹੜੇ ਜ਼ੋਨ ਦੇ ਵਿੱਚ ਜੀ, ਹਰ ਪਿੰਡ ਦੇ ਵਿੱਚ ਮੈਂ ਜਾ ਰਿਹਾ, ਹਰ ਬੰਦੇ ਨਾਲ ਮਤਲਬ ਵਾਕਫੀਅਤ, ਜਾਣੀ ਜਾਣ ਪਛਾਣ ਆ ਜੀ। ਔਰ ਹਰ ਪਿੰਡ ਵਿੱਚੋਂ ਸਰਪੰਚ ਸਾਹਿਬ, ਮਤਲਬ ਜਿਹੜੇ ਵੀ ਸਾਡੇ ਜ਼ੋਨ ਇੰਚਾਰਜ ਆ, ਮਤਲਬ ਪੂਰਾ ਸਾਥ ਦੇ ਰਿਹਾ, ਨਾਲ ਨਾਲ ਹੋ ਕੇ ਮਤਲਬ ਇੱਕ ਇੱਕ ਵੋਟ ਮੰਗ ਰਹੇ ਆ ਜੀ। ਮਤਲਬ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਜੀ। ਸਾਰੇ ਪਿੰਡ ਅਸੀਂ ਲਗਭਗ 60% ਪਿੰਡ ਕੱਢ ਚੁੱਕੇ ਆ, ਜਿਹੜੇ 40% ਰਹਿ ਗਏ ਦੋਵਾਂ ਦਿਨਾਂ 'ਚ ਕੱਢ ਦਿਆਂਗੇ ਆਪਾਂ, ਹਰ ਪਿੰਡ ਜਾਵਾਂਗੇ ਜੀ ਅਸੀਂ।
ਵੈਰੀ ਗੁੱਡ। ਸਾਡੇ ਨਾਲ ਨਾ ਸੁਖਵਿੰਦਰ ਕੌਰ ਦੇ ਬੇਟਾ ਜੀ, ਸਪੁੱਤਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਤੁਹਾਡੇ ਤੇ ਵੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ ਮੈਡਮ ਅਰੁਣਾ ਚੌਧਰੀ ਨੇ, ਤੁਹਾਨੂੰ ਟਿਕਟ ਦੇ ਕੇ ਨਵਾਜਿਆ, ਕਿਉਂਕਿ ਕਾਫੀ ਲੋਕ ਜਿਹੜੇ ਹੁੰਦੇ ਆ ਵਰਕਰ ਟਿਕਟ ਦੀ ਲਾਈਨ 'ਚ ਹੁੰਦੇ ਆ, ਪਰ ਤੁਹਾਡੇ ਤੇ ਉਹਨਾਂ ਨੇ ਇਹ ਜਿਹੜੀ ਹੈ ਜ਼ਿੰਮੇਵਾਰੀ ਸੌਂਪੀ ਹੈ। ਤੁਹਾਨੂੰ ਕਿੱਦਾਂ ਰਿਸਪੌਂਸ ਮਿਲਿਆ, ਕਿੱਦਾਂ ਲੱਗ ਰਿਹਾ ਤੁਹਾਨੂੰ ਜੀ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਤੇ ਮੈਡਮ ਅਰੁਣਾ ਚੌਧਰੀ ਜੀ ਔਰ ਬਾਊ ਅਸ਼ੋਕ ਚੌਧਰੀ ਜੀ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਔਰ ਟਿਕਟ ਬਖਸ਼ੀ ਹੈ ਜੀ। ਤੇ ਸਾਨੂੰ ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਔਰ ਬੜੀ ਵਧੀਆ ਲੀਡ ਨਾਲ ਜਿੱਤਾਂਗੇ ਜੀ ਅਸੀਂ। ਤੇ ਬੜੀ ਮਿਹਨਤ ਵੀ ਕਰ ਰਹੇ ਹਾਂ ਅਸੀਂ, ਹਰ ਪਿੰਡ ਪਿੰਡ 'ਚ ਜਾ ਕੇ ਆਪਣਾ ਪੂਰੀ ਤਰ੍ਹਾਂ ਅਸੀਂ ਪ੍ਰਚਾਰ ਕਰ ਰਹੇ ਹਾਂ ਜੀ ਵਧੀਆ ਤਰੀਕੇ ਨਾਲ, ਔਰ ਬੜਾ ਵਧੀਆ ਹੁੰਗਾਰਾ ਮਿਲ ਰਿਹਾ ਜੀ ਤੇ ਬੜੀ ਵਧੀਆ ਲੀਡ ਨਾਲ ਅਸੀਂ ਜਿੱਤਾਂਗੇ ਜੀ।
ਨਾਲ ਨਾ ਸਾਡੇ ਕਾਂਗਰਸੀ ਲੀਡਰ ਸਾਬੂ ਭਾਜੀ ਸਰਪੰਚ ਵੀ ਰਹਿ ਚੁੱਕੇ ਨੇ, ਕਾਫੀ ਵੱਡੇ ਅਹੁਦੇ ਤੇ ਇਹਨਾਂ ਨੇ ਨਿਭਾਏ ਨੇ, ਕਾਫੀ ਹੋਂਦ ਆ ਇਲਾਕੇ ਦੇ ਵਿੱਚ, ਕਾਫੀ ਲੋਕਾਂ ਦੀ ਜਾਣਦੇ ਪਹਿਚਾਣਦੇ ਨੇ। ਭਾਜੀ, ਤੁਹਾਡੇ ਤੇ ਵੀ ਇੱਕ ਬੜਾ ਬੋਝ ਹੈ ਜੀ, ਦੋ ਸੀਟਾਂ ਤੁਹਾਨੂੰ ਮਿਲੀਆਂ, ਇੱਕ ਜ਼ਿਲ੍ਹਾ ਪ੍ਰੀਸ਼ਦ, ਇੱਕ ਬਲਾਕ ਸੰਮਤੀ। ਬਿਲਕੁਲ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੀ, ਕਿਸ ਤਰ੍ਹਾਂ ਇਲਾਕੇ ਤੁਹਾਨੂੰ ਰਿਸਪੌਂਸ ਲੋਕੀ ਦੇਣ ਡਏ ਆ?
ਬਹੁਤ ਵਧੀਆ ਰਿਸਪੌਂਸ ਆ ਜੀ। ਬਾਕੀ ਇਹ ਹੈ ਵੀ ਹੀਰੇ ਭਾ ਨੂੰ ਅਸੀਂ ਜ਼ਿਲ੍ਹਾ ਪ੍ਰੀਸ਼ਦ, ਇਹ ਜਿਹੜੇ ਸਾਡੇ ਸੰਨੀ, ਇਹਨਾਂ ਦੀ ਮਾਤਾ ਜੀ ਖੜ੍ਹੇ ਨੇ, ਉਹਨਾਂ ਨੂੰ ਵੀ ਵਧੀਆ ਲੀਡ ਨਾਲ ਅਸੀਂ ਜਿਤਾਵਾਂਗੇ। ਇਹ ਜਿਹੜੇ ਆ ਆਪਣੇ ਸੰਨੀ ਦੇ ਮਾਤਾ ਜੀ, ਇਹਨਾਂ ਦੇ ਥੱਲੇ ਸੱਤ ਪਿੰਡ ਨੇ। ਜੀ। ਤੇ ਹੀਰੇ ਭਾ ਦੇ ਥੱਲੇ ਨੇ ਮੇਰਾ 54, 55 ਪਿੰਡ ਜਿਹੜੇ ਆ, ਵੀ ਇੱਥੋਂ ਅਸੀਂ ਜਿਹੜੇ ਸੱਤਾਂ ਪਿੰਡਾਂ ਚੋਂ ਤੇ ਉਹਨਾਂ ਨੂੰ ਵਧੀਆ ਜਿਹੜੀ ਜਿੱਤ ਵਾ ਨਾ, ਟੌਪ ਦੀ ਜਿੱਤ ਨੂੰ ਕਹਿੰਦਾ ਦਵਾ ਕੇ, ਟੌਪ ਦੀ ਲੀਡ ਜਿਤਾ ਕੇ ਭੇਜਾਂਗੇ। ਇਹ ਸਾਡਾ ਵਾਅਦਾ ਵਾ ਜੀ ਇਹਨਾਂ ਦੇ ਨਾਲ।
ਦਲਵੀਰ ਚੰਦ ਜੀ ਵੀ ਨਾਲ ਨੇ ਜੀ। ਸਰ ਜੀ, ਤੁਸੀਂ ਦੱਸ ਦਿਓ, ਕਾਫੀ ਦੌੜ ਭੱਜ ਕਰ ਰਹੇ ਹੋ, ਦਿਨ ਥੋੜੇ ਰਹਿ ਗਏ ਨਾ ਜੀ ਹੁਣ, ਤੇ ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ?
ਵੇਖੋ ਜੀ, ਗੱਲ ਇਹ ਆ, ਮੈਨੂੰ ਤੇ ਬੜਾ ਚਿਰ ਹੋ ਗਿਆ ਇਹ ਕੰਮ 'ਚ ਚੱਲਿਆਂ ਜੀ। ਮੈਂ ਤੇ ਚੰਗੇ ਮਾੜੇ ਦਿਨ ਵੀ ਵੇਖ ਲਏ ਆ ਵੀ ਜੋ ਇਸ ਸਰਕਾਰ ਨੇ ਕੀਤਾ ਨਾ, ਅੱਜ ਤੱਕ ਕਿਸੇ ਸਰਕਾਰ ਨੇ ਐਸਾ ਕੰਮ ਨਹੀਂ ਕੀਤਾ। ਮੈਨੂੰ ਇਦਾਂ ਲੱਗਦਾ ਜੀ ਵੀ ਇਹਨਾਂ ਦਾ ਐਂਡ ਹੀ ਹੋਣ ਵਾਲਾ ਜੀ। ਇਸ ਵੋਟਾਂ ਤੋਂ ਪਤਾ ਲੱਗ ਜਾਣਾ ਇਹਨਾਂ ਦਾ, ਸਾਡੇ ਜਿਹੜਾ ਵਾ ਚੋਣ ਚਾਰਜ ਸਾਡੇ ਜਿਹੜਾ ਦੀਨਾਨਗਰ ਦਾ ਕੀ ਆ ਬਾਬਾ, ਇਹਨੂੰ ਇਹਦੇ 'ਚ ਹੀ ਪਤਾ ਲੱਗ ਜਾਣਾ ਵੀ ਮੈਂ ਕੀ ਲੋਕਾਂ ਨਾਲ ਕੀਤਾ ਤੇ ਕੀ ਕਮਾਇਆ ਤੇ ਕੀ ਮੈਂ ਵੱਟਿਆ। ਇਹਦੇ 'ਚ ਹੀ ਇਹਦਾ ਰਿਜ਼ਲਟ ਨਿਕਲ ਜਾਣਾ ਜੀ। ਮੈਂ ਤੇ ਇਹੀ ਅਰਦਾਸ ਕਰਾਂਗਾ ਵੀ ਇਹਦਾ ਰਿਜ਼ਲਟ ਹੀ ਨਿਕਲ ਜੇ, ਕੰਮ ਮੁੱਕ ਜੇ, ਸਿਆਪਾ ਮੁੱਕ ਜੇ, ਬਸ ਮੈਂ ਤੇ ਇਹੀ।
ਭਾਜੀ, ਦੇਖਣ ਦੇ ਵਿੱਚ ਆਂਦਾ ਕਿ ਬੜੀ ਘਬਰਾਹਟ ਹੁੰਦੀ ਹੈ ਜਦੋਂ ਚੋਣਾਂ ਹੁੰਦੀਆਂ। ਤੁਸੀਂ ਉਮੀਦਵਾਰ ਹੋ, ਤੁਸੀਂ ਇੱਕ ਮਿੰਨੀ ਐਮਐਲਏ ਬਣਨਾ ਜੀ ਇਸ ਵਾਰ, ਕਿਉਂਕਿ ਤੁਹਾਡੇ ਉੱਪਰ ਅੱਧੇ ਪਿੰਡ ਪੈਂਦੇ ਆ। ਤੁਹਾਡੇ ਕੋਈ ਘਬਰਾਹਟ ਨਜ਼ਰ ਨਹੀਂ ਆਉਂਦੀ, ਕੀ ਲੱਗਦਾ ਪਿਆ?
ਨਹੀਂ, ਘਬਰਾਹਟ ਵਾਲੀ ਕੋਈ ਗੱਲ ਨਹੀਂ ਜੀ। ਇਲੈਕਸ਼ਨ ਲੜਨਾ ਆ, ਪਾਰਟੀ ਦਾ ਕੰਮ ਕਰ ਰਹੇ ਆ, ਸ਼ੁਰੂ ਤੋਂ ਕਰਦੇ ਆਏ ਆ ਜੀ। ਕੋਈ ਮਨ ਚ ਇਦਾਂ ਦੀ ਗੱਲ ਨਹੀਂ ਹੈਗੀ। ਔਰ ਜਿੰਨੇ ਵੀ ਮੇਰੇ ਸਾਥੀ, ਮੇਰੇ ਭੈਣ ਭਰਾ ਵਾ, ਸਾਰੇ ਪੂਰੀ ਹਿੰਮਤ ਨਾਲ, ਮਿਹਨਤ ਨਾਲ ਮਤਲਬ ਪ੍ਰਚਾਰ ਕਰ ਰਹੇ ਆ ਜੀ। ਹੁਣ ਇਹ ਸੱਤਾਂ ਪਿੰਡ ਦੇਖੋ, ਮੈਂ ਅੱਜ ਪਹਿਲੀ ਵਾਰ ਆਇਆ ਸੱਤ ਪਿੰਡ ਕੱਢਣ, ਤੇ ਇਹਨਾਂ ਵਿਚਾਰਿਆਂ ਨੇ ਕਿਹਾ ਤੁਹਾਨੂੰ ਘਬਰਾਉਣ ਦੀ ਲੋੜ ਹੀ ਨਹੀਂ ਕੋਈ ਨਹੀਂ। ਤੇ ਮੈਂ ਆਪਣੇ ਚਿਹਰੇ ਤੇ ਕਿਉਂ ਉਦਾਸੀ ਲਿਆਵਾਂ ਜੀ? ਇਹ ਮੇਰੇ ਭਰਾ ਖੜੇ ਆ ਸਾਰੇ, ਸਾਰਾ ਇਲਾਕਾ ਮੇਰਾ। ਹੈਂ?
ਤੋ ਤੁਸੀਂ ਦੇਖਿਆ ਕਿ ਦੋ ਉਮੀਦਵਾਰ ਦੋਨਾਂ ਜਿਨ੍ਹਾਂ ਨੂੰ ਅਸੀਂ ਮਿਲੇ ਆ, ਹੀਰਾ ਲਾਲ ਜੀ, ਉਹਨਾਂ ਦੀ ਧਰਮ ਪਤਨੀ ਆਸ਼ਾ ਰਾਣੀ ਜੀ ਨੇ, ਸੁਖਵਿੰਦਰ ਕੌਰ ਜੀ ਦੇ ਸੁਪੁੱਤਰ ਨੇ ਸੰਨੀ ਭਾਜੀ, ਉਹਨਾਂ ਦੱਸਿਆ ਸਾਨੂੰ ਕੋਈ ਘਬਰਾਹਟ ਨਹੀਂ ਹੈਗੀ, ਚੋਣਾਂ ਅਸੀਂ ਪਹਿਲਾਂ ਵੀ ਬਹੁਤ ਲੜ ਚੁੱਕੇ ਹਾਂ, ਇਸ ਵਾਰ ਤੇ ਵੈਸੇ ਰਸਤਾ ਕਲੀਅਰ ਦੱਸਣ ਦੇ ਆ, ਬੇਸ਼ੱਕ ਚੁਕੋਣਾ ਮੁਕਾਬਲਾ ਹੈ, ਪਰ ਉਹਨਾਂ ਦੇ ਦਿਲ ਤੇ ਕੋਈ ਘਬਰਾਹਟ ਨਹੀਂ ਹੈਗੀ। ਮੇਰੇ ਸਹਿਯੋਗੀ ਸਾਬੀ ਸਾਗਰ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.